ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਕਹਿੰਦੇ ਰਾਜਾ ਨਾ ਅੱਜ ਕੱਲ੍ਹ ਬੜਾ ਪਰੇਸ਼ਾਨ ਰਿਹਾ ਕਰਦਾ। ਕਹਿੰਦੇ ਰਾਤ ਨੂੰ ਜਦੋਂ ਸੋਇਆ ਕਰਦਾ ਤੇ ਸੁਪਨੇ ਵਿੱਚ ਇੱਕ ਬੀਬੀ ਆ ਕੇ ਕਹਿੰਦੀ ਵੀ ਅੱਜ ਆਵਾਂ ਕਿ ਕੱਲ੍ਹ। ਜਿਵੇਂ ਹੀ ਉਹ ਸੁਪਨਾ ਆਉਂਦਾ, ਰਾਜਾ ਘਬਰਾ ਕੇ ਤੇ ਉੱਠ ਖੜ੍ਹਦਾ। ਕਹਿੰਦੇ ਕੁਝ ਸਮੇਂ ਬਾਅਦ ਉਹਨੂੰ ਫੇਰ ਜਿਹੜਾ ਸੁਪਨਾ ਏ ਉਹ ਭੁੱਲ ਜਾਂਦਾ ਤੇ ਉਹ ਸੋ ਜਾਂਦਾ। ਕਹਿੰਦੇ ਅਗਲਾ ਦਿਨ ਹੁੰਦਾ ਤੇ ਕਹਿੰਦੇ ਰਾਤ ਨੂੰ ਜਦੋਂ ਸੌਂਦਾ, ਫਿਰ ਉਵੇਂ ਹੀ ਸੁਪਨਾ ਆਉਂਦਾ। ਬੀਬੀ ਸੁਪਨੇ 'ਚ ਆ ਕੇ ਕਹਿੰਦੀ, ਅੱਜ ਆਵਾਂ ਕਿ ਕੱਲ੍ਹ? ਕਹਿੰਦੇ ਜਦੋਂ ਇਹ ਗੱਲ ਉਹ ਸੁਣਦਾ, ਫਿਰ ਘਬਰਾ ਕੇ ਤੇ ਉੱਠ ਜਾਂਦਾ। ਹੁਣ ਕਈ ਦਿਨ ਇਹੀ ਸਿਲਸਿਲਾ ਚੱਲਦਾ ਰਿਹਾ। ਕਹਿੰਦੇ ਹਾਰ ਥੱਕ ਕੇ ਤੇ ਹੁਣ ਨਾ ਉਹਨੇ ਆਪਣੀ ਧੀ ਦੇ ਨਾਲ ਇਹ ਸਾਰਾ ਵਲਵਲਾ ਸਾਂਝਾ ਕੀਤਾ। ਰਾਜੇ ਦੀਆਂ ਦੋ ਧੀਆਂ ਸੀ, ਇੱਕ ਦਾ ਵਿਆਹ ਹੋ ਚੁੱਕਿਆ ਸੀ ਤੇ ਦੂਜੀ ਧੀ ਹਜੇ ਕੁਆਰੀ ਸੀ। ਉਹ ਬੜੀ ਸਿਆਣੀ, ਸੂਝਵਾਨ ਤੇ ਸਮਝਦਾਰ ਸੀ। ਰਾਜੇ ਨੇ ਉਹਦੇ ਨਾਲ ਗੱਲ ਕੀਤੀ। ਕਹਿੰਦੇ, ਧੀਏ, ਜਿਵੇਂ ਹੀ ਰਾਤ ਨੂੰ ਸੌਂਨਾ ਵਾਂ ਤੇ ਮੈਨੂੰ ਸੁਪਨਾ ਆਉਂਦਾ, ਇੱਕ ਬੀਬੀ ਆ ਕੇ ਕਹਿੰਦੀ ਏ ਅੱਜ ਆਵਾਂ ਕਿ ਕੱਲ੍ਹ, ਤੇ ਜਿਵੇਂ ਹੀ ਉਹ ਇਹ ਕਹਿੰਦੀ ਏ ਮੈਂ ਘਬਰਾ ਕੇ ਤੇ ਉੱਠ ਜਾਂਦਾ ਵਾਂ। ਦੱਸ ਮੈਂ ਕੀ ਕਵਾਂ? ਉਹਨੇ ਕਿਹਾ, ਪਿਤਾ ਜੀ, ਐਡੀ ਕੁ ਗੱਲ? ਕਹਿੰਦੇ, ਧੀਏ, ਮੈਂ ਤੇ ਕਿੰਨੇ ਦਿਨ ਹੋ ਗਏ ਬੇਚੈਨ ਹੋਇਆ ਪਿਆ ਵਾਂ ਤੇ ਤੂੰ ਕਹਿੰਦੀ ਏ ਇੰਨੀ ਕੁ ਗੱਲ। ਕਹਿੰਦੀ, ਪਿਤਾ ਜੀ, ਕੱਲ੍ਹ ਨੂੰ ਜਦੋਂ ਸੁਪਨਾ ਆਵੇ ਤੇ ਤੁਸੀਂ ਕਿਹਾ ਜੇ ਅੱਜ। ਉਹਨੇ ਕਿਹਾ, ਠੀਕ ਏ ਧੀਏ। ਰਾਜੇ ਨੂੰ ਆਪਣੀ ਧੀ ਦੀ ਅਕਲਮੰਦੀ ਤੇ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਸੀ ਹੈਗਾ। ਰਾਜੇ ਨੇ ਕਿਹਾ, ਠੀਕ ਹੈ। ਅਗਲੇ 2 ਤੋਂ 4 ਦਿਨ ਲੰਘ ਗਏ, ਰਾਜੇ ਨੂੰ ਕੋਈ ਸੁਪਨਾ ਨਾ ਆਇਆ। ਰਾਜੇ ਨੇ ਕਿਹਾ, ਚਲੋ ਖਹਿੜਾ ਛੁੱਟਾ, ਚੰਗੀ ਗੱਲ ਹੋਈ ਵੀ ਸੁਪਨਾ ਨਹੀਂ ਆਉਂਦਾ। ਜਿਵੇਂ ਹੀ ਪੰਜਵਾਂ ਦਿਨ ਹੋਇਆ, ਰਾਜੇ ਨੂੰ ਫੇਰ ਸੁਪਨਾ ਆਇਆ। ਉਹ ਬੀਬੀ ਆ ਕੇ ਪੁੱਛਦੀ ਹੈ, ਰਾਜਾ, ਅੱਜ ਆਵਾਂ ਕਿ ਕੱਲ੍ਹ? ਰਾਜਾ ਨਾ ਉਹਦੇ ਸਾਹਮਣੇ ਖੜ੍ਹਾ ਹੁੰਦਾ। ਰਾਜਾ ਕਹਿੰਦਾ, ਤੂੰ ਅੱਜ ਆ ਜਾ। ਇੰਨਾ ਕਿਹਾ ਤੇ ਉਹ ਜਿਹੜੀ ਬੀਬੀ ਏ ਉਹਦੇ ਮਹਿਲ ਤੋਂ ਬਾਹਰ ਨਿਕਲ ਜਾਂਦੀ ਏ। ਕਹਿੰਦੇ ਅਗਲੀ ਸਵੇਰ ਹੋਈ ਤੇ ਰਾਜੇ ਨੂੰ ਸੁਨੇਹਾ ਮਿਲਦਾ, ਰਾਜਾ, ਤੇਰੇ ਨਾਲ ਦੇ ਨਗਰ ਦਾ ਜੋ ਰਾਜ ਹੈ ਉਸਨੇ ਤੇਰੇ ਤੇ ਹਮਲਾ ਕਰਨ ਦੀ ਤਿਆਰੀ ਕਰ ਲਈ ਏ। ਕਹਿੰਦੇ ਰਾਜੇ ਨੂੰ ਜਦੋਂ ਇਹ ਗੱਲ ਪਤਾ ਲੱਗੀ ਤੇ ਰਾਜਾ ਬੜਾ ਪਰੇਸ਼ਾਨ ਹੋ ਗਿਆ, ਕਿਉਂਕਿ ਰਾਜਾ ਹਮੇਸ਼ਾ ਸ਼ਾਂਤੀ ਭਾਲਦਾ ਸੀ, ਚਾਰੇ ਪਾਸੇ ਸ਼ਾਂਤੀ ਰਵੇ, ਅਮਨ ਰਵੇ ਤੇ ਲੋਕ ਹਸੀ ਖੁਸ਼ੀ ਵਾਸ ਕਰਨ। ਕਹਿੰਦੇ ਰਾਜੇ ਦੀ ਜਿਹੜਾ ਸੈਨਾ ਸੀ ਉਹ ਵੀ ਇਸ ਚੀਜ਼ ਲਈ ਤਿਆਰ ਨਹੀਂ ਸੀ। ਕਹਿੰਦੇ ਜਦੋਂ ਉੱਤੇ ਹਮਲਾ ਹੋਇਆ ਤੇ ਕਹਿੰਦੇ ਦੇਖਦੇ ਹੀ ਦੇਖਦੇ ਰਾਜੇ ਦੀ ਜਿੰਨੀ ਪ੍ਰਜਾ ਸੀ, ਕਹਿੰਦੇ ਸਾਰੀ ਕਹਿੰਦੇ ਹਾਰ ਕੇ ਤੇ ਪਾਸੇ ਹੋ ਗਈ। ਰਾਜੇ ਦੇ ਮਹਿਲ 'ਚੋਂ ਇੱਕ ਉਹਨੇ ਗੁਪਤ ਦਰਵਾਜ਼ਾ ਬਣਾਇਆ ਸੀ ਜੋ ਜੰਗਲ 'ਚ ਜਾ ਕੇ ਨਿਕਲਦਾ ਸੀ।
ਰਾਜੇ ਨੇ ਆਪਣੀ ਧੀ ਨੂੰ ਲਿਆ ਤੇ ਉਸ ਦੇ ਵਿੱਚੋਂ ਬਾਹਰ ਨਿਕਲ ਗਿਆ। ਹੁਣ ਤੁਰਦੇ ਤੁਰਦੇ ਕਹਿੰਦੇ ਸ਼ਾਮ ਹੋ ਜਾਂਦੀ ਏ ਤੇ ਆਪਣੇ ਜਿਹੜਾ ਉਹਦਾ ਇਲਾਕਾ ਹੁੰਦਾ ਉਸ ਤੋਂ ਪਾਰ ਹੋ ਗਏ ਹੁੰਦੇ ਨੇ। ਹੁਣ ਅਗਲਾ ਨਗਰ ਆਉਂਦਾ। ਅਗਲੇ ਨਗਰ 'ਚ ਜਾਂਦਿਆਂ ਹੀ ਰਾਜੇ ਨੂੰ ਹੁੰਦਾ ਵੀ ਇਸ ਨਗਰ ਦੇ ਵਿੱਚ ਇੱਕ ਮੇਰਾ ਕਾਮਾ ਸੀ, ਜਿਸ ਨੂੰ ਮੈਂ ਬੜਾ ਆਪਣੇ ਨੇੜੇ ਰੱਖਿਆ। ਕਹਿੰਦੇ ਹੁਣ ਤਾਂ ਬਜ਼ੁਰਗ ਹੋ ਗਿਆ ਹੋਏਗਾ, ਉਸ ਦੇ ਕੋਲ ਚੱਲਦੇ ਹਾਂ ਤੇ ਕੁਝ ਦਿਨ ਰਹਿਣ ਦਾ ਇੰਤਜ਼ਾਮ ਹੋ ਜਾਏਗਾ। ਕਹਿੰਦੇ ਫਿਰ ਅੱਗੇ ਦੀ ਬਾਅਦ 'ਚ ਸੋਚਾਂਗੇ। ਰਾਜਾ ਨਾ ਰਾਤ ਨੂੰ ਜਾ ਕੇ ਤੇ ਉਹਦਾ ਬੂਹਾ ਖੜਕਾਉਂਦਾ। ਹੁਣ ਉਹ ਨੌਕਰ ਉਹ ਰਾਜੇ ਨੂੰ ਦੇਖ ਕੇ ਤੇ ਇੱਕੋ ਦਮ ਪ੍ਰਸੰਨ ਹੋ ਜਾਂਦਾ। ਕਹਿੰਦੇ, ਰਾਜਾ, ਅੱਜ ਮੇਰੀ ਕੁਟੀਆ 'ਚ ਕਿਵੇਂ? ਰਾਜੇ ਨੇ ਸਾਰੀ ਗੱਲ ਦੱਸੀ ਵੀ ਐਵੇਂ ਗਵਾਂਢੀ ਮੁਲਕ ਨੇ ਆਪਣੇ ਰਾਜ 'ਤੇ ਹਮਲਾ ਕਰਤਾ, ਹੁਣ ਉਹਨਾਂ ਦੇ ਰਾਜ ਦੇ ਅਧੀਨ ਆ, ਆਪਣੀ ਜਾਨ ਬਚਾ ਕੇ ਤੇ ਤੁਹਾਡੇ ਕੋਲ ਆਏ ਆ। ਕਹਿੰਦੇ ਉਹਨਾਂ ਕਿਹਾ ਵੀ ਕੋਈ ਨਾ, ਆਓ ਤੁਸੀਂ ਰਵੋ। ਰਾਜੇ ਨੂੰ ਆਪਣੇ ਨਾਲ ਵਾਲਾ ਕਮਰਾ ਦੇ ਦਿੱਤਾ, ਨਹਾਉਣ ਧੋਣ ਲਈ ਗਰਮ ਪਾਣੀ ਦੇ ਦਿੱਤਾ ਤੇ ਕਹਿੰਦੇ ਉਸ ਤੋਂ ਬਾਅਦ ਖਾਣ ਦੀ ਵਿਵਸਥਾ ਕਰਤੀ। ਕਹਿੰਦੇ ਰਾਜੇ ਦੀ ਧੀ ਹੁਣ ਸਾਰਾ ਦਿਨ ਦੀ ਥੱਕੀ ਟੁੱਟੀ ਸੀ, ਉਹ ਖਾਣਾ ਖਾ ਕੇ ਤੇ ਸੋ ਗਈ। ਰਾਜੇ ਨੂੰ ਨੀਂਦ ਨਹੀਂ ਸੀ ਆਉਂਦੀ। ਰਾਜਾ ਸੋਚਣ ਡਿਆ ਸੀ, ਕੱਲ੍ਹ ਦਾ ਦਿਨ ਸੀ ਜਦੋਂ ਮੈਂ ਮਹਿਲ ਦੇ ਵਿੱਚ ਇਸ ਸਮੇਂ ਘੁੰਮ ਰਿਹਾ ਸੀ, ਕਿੰਨੇ ਲੋਕ ਮੇਰੇ ਅੱਗੇ ਪਿੱਛੇ ਘੁੰਮਦੇ ਪਏ ਸਨ। ਅੱਜ ਮੈਂ ਆਪਣੇ ਇੱਥੇ ਇੱਕ ਕਾਮੇ ਦੇ ਘਰ ਰੁਕਿਆ ਹੋਇਆ ਜੋ ਮੇਰੇ ਘਰ ਕੰਮ ਕਰਦਾ ਸੀ। ਕਹਿੰਦੇ ਕਿਵੇਂ ਦੇ ਪਰਮਾਤਮਾ ਨੇ ਹਾਲਾਤ ਬਣਾ ਤੇ ਨੇ। ਐਵੇਂ ਦੇ ਸੋਚ ਕੇ ਕਰਵਟ ਬਦਲੀ ਜਾਣ ਡਿਆ ਸੀ। ਉੱਠ ਕੇ ਤੇ ਬਾਹਰ ਜਾਣ ਲੱਗਦਾ। ਕਹਿੰਦੇ ਇੰਨੇ ਨੂੰ ਰਾਜੇ ਨੂੰ ਕਿਸੇ ਦੀ ਆਵਾਜ਼ ਆਉਂਦੀ ਏ ਗੱਲਾਂ ਕਰਦੇ ਦੀ। ਹੁਣ ਸੁਭਾਵਿਕ ਜਿਹਾ ਸੀ, ਮਹਿਲ ਛੱਡਿਆ ਸੀ ਤੇ ਹੁਣ ਹਰ ਇੱਕ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਣ ਡਿਆ ਸੀ। ਰਾਜਾ ਸੋਚਦਾ ਹੈ, ਇੰਨੀ ਰਾਤ ਨੂੰ ਕੌਣ ਗੱਲਾਂ ਕਰਦਾ ਪਿਆ। ਥੋੜ੍ਹਾ ਜਿਹਾ ਬਾਹਰ ਹੋਇਆ ਤੇ ਪਤਾ ਲੱਗਾ ਵੀ ਜਿਸ ਦੇ ਘਰ ਰੁਕਿਆ ਹੋਇਆ, ਕਾਮੇ ਦੇ ਘਰ, ਉਹੀ ਗੱਲਾਂ ਕਰਦੇ ਪਏ ਨੇ। ਹੁਣ ਉਹ ਕਹਿਣ ਡਿਆ ਸੀ ਵੀ ਹੁਣ ਇਹ ਰਾਜਾ ਤੇ ਹੈ ਨਹੀਂ, ਇਹ ਤੇ ਮੰਗਤਿਆਂ ਵਰਗਾ ਹੋ ਗਿਆ ਤੇ ਸਾਡੇ ਘਰ ਆ ਕੇ ਤੇ ਬਸੇਰਾ ਲਾ ਲਿਆ। ਉਹਦੀ ਪਤਨੀ ਕਹਿੰਦੀ ਵੀ ਜੇ ਤੈਨੂੰ ਪਤਾ ਇਹ ਮੰਗਤਿਆਂ ਵਰਗਾ ਤੇ ਆਪਣੇ ਘਰ ਕਿਉਂ ਰੱਖਿਆ? ਕਹਿੰਦੇ ਇਹਨੇ ਮੇਰੇ ਔਖੇ ਸਮੇਂ ਬੜਾ ਸਾਥ ਦਿੱਤਾ ਸੀ, ਤਾਂ ਕਰਕੇ ਮੈਂ ਘਰ ਰੱਖਿਆ। ਕਹਿੰਦੀ ਮੈਂ 4 ਦਿਨਾਂ ਤੋਂ ਵੱਧ ਇਹਨਾਂ ਨੂੰ ਨਹੀਂ ਰੱਖ ਸਕਦੀ। ਉਹ ਕਹਿੰਦਾ ਕੋਈ ਨਾ, 4 ਦਿਨ ਔਖੇ ਸੌਖੇ ਕੱਢ ਲੈ, 4 ਦਿਨ ਬਾਅਦ ਐਸਾ ਬਹਾਨਾ ਬਣਾਵਾਂਗਾ ਕਿ ਆਪੇ ਹੀ ਛੱਡ ਕੇ ਤੇ ਜਾਣ ਲਈ ਮਜਬੂਰ ਹੋ ਜਾਣਗੇ। ਰਾਜਾ ਜਦੋਂ ਇਹ ਗੱਲ ਸੁਣਦਾ ਬੜਾ ਉਦਾਸ ਹੋ ਜਾਂਦਾ ਵੀ ਅੱਜ ਮਾੜਾ ਸਮਾਂ ਆਇਆ ਤੇ ਕੋਈ ਵੀ ਨਾਲ ਨਹੀਂ ਖੜਦਾ ਪਿਆ। ਸਵੇਰ ਹੁੰਦੀ ਏ ਤੇ ਕਹਿੰਦੇ ਰਾਜਾ ਉਹਨੂੰ ਕਹਿੰਦਾ ਵੀ ਦੇਖ ਭਰਾਵਾ, ਤੂੰ ਬੜੀ ਸੋਹਣੀ ਖਾਤਰਦਾਰੀ ਕੀਤੀ ਗੀ, ਪਰ ਹੁਣ ਨਾ ਅਸੀਂ ਇੱਥੋਂ ਜਾਣਾ ਚਾਹੁੰਦੇ ਹਾਂ। ਉਹਨੇ ਕਿਹਾ ਵੀ ਕੀ ਗਲਤੀ ਹੋ ਗਈ? ਹੁਣ ਉਹਨੇ ਨਾ ਆਪਣੇ ਬੜੇ ਅੰਦਰੋਂ ਖੁਸ਼ ਸੀ, ਪਰ ਉੱਤੋਂ ਕਹਿੰਦੇ ਸੀ, ਰਾਜਾ 4-5 ਦਿਨ ਤੇ ਰਹਿੰਦਾ। ਉਹਨੇ ਕਿਹਾ ਨਹੀਂ ਵੀ ਮੈਨੂੰ ਅੱਗੇ ਕੰਮ ਏ, ਮੈਂ ਉੱਥੇ ਜਾਣਾ ਚਾਹੁੰਦਾ।
ਪਰ ਜਾਣ ਤੋਂ ਪਹਿਲਾਂ ਤੇਰੇ ਤੋਂ ਕੋਈ ਵਸਤਰ ਦੇ ਦੇ ਕੋਈ ਸਾਨੂੰ, ਅਸੀਂ ਆਪਣਾ ਇੱਥੋਂ ਪਹਿਰਾਵਾ ਬਦਲ ਕੇ ਜਾਣਾ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਵੀ ਸਾਨੂੰ ਕੋਈ ਵੀ ਪਹਿਚਾਨੇ। ਉਹਨੇ ਕਿਹਾ, ਠੀਕ ਹੈ। ਉਹਨਾਂ ਗਰਮ ਪਾਣੀ ਕੀਤਾ ਤੇ ਪਿੰਡ ਚੋਂ ਕੱਪੜੇ ਲਿਆ ਕੇ ਦੋਹਾਂ ਨੂੰ ਦੇ ਦਿੱਤੇ। ਉਹ ਹੁਣ ਉਹਦਾ ਸ਼ੁਕਰਾਨਾ ਕਰਕੇ ਤੇ ਚਲੇ ਗਏ। ਪਰ ਰਾਜੇ ਨੇ ਯਾਦ ਰੱਖਿਆ ਵੀ ਮਾੜੇ ਸਮੇਂ ਕੋਈ ਨਹੀਂ ਕੰਮ ਆਉਂਦਾ, ਇੱਥੇ ਸਾਰੇ ਪੈਸੇ ਦੇ ਯਾਰ ਨੇ। ਰਾਜਾ ਉੱਥੋਂ ਤੁਰੇ ਜਾਂਦੇ। ਰਾਜਾ ਤੁਰਦਾ ਤੁਰਦਾ ਨਾ ਅਗਲੇ ਨਗਰ ਪਹੁੰਚਦਾ। ਜਦੋਂ ਅਗਲੇ ਨਗਰ ਪਹੁੰਚੇ ਤੇ ਸਾਹਮਣੇ ਇੱਕ ਹਵੇਲੀ ਦਿਸੀ। ਰਾਜੇ ਨੂੰ ਯਾਦ ਆਇਆ ਵੀ ਇਸ ਨਗਰ ਦਾ ਜਿਹੜਾ ਸੇਠ ਆ, ਉਹ ਮੇਰਾ ਮਿੱਤਰ ਹੈ। ਰਾਜਾ ਉਹਦੇ ਕੋਲ ਜਾਂਦਾ ਗਿਆ, ਜਿਵੇਂ ਬੂਹਾ ਖੜਕਾਇਆ, ਉਹਦੇ ਜਿਹੜੇ ਕਾਮੇ ਬਾਹਰ ਆਏ। ਉਹਨਾਂ ਕਿਹਾ, ਜੀ ਸੇਠ ਨੂੰ ਮਿਲਣਾ ਚਾਹੁੰਦੇ ਹਾਂ। ਉਹਨੇ ਨਾਮ ਪਤਾ ਦੱਸਿਆ। ਸੇਠ ਆਪ ਬੂਹੇ ਤੇ ਲੈਣ ਆਇਆ। ਜਿਵੇਂ ਬੂਹੇ ਤੇ ਲੈਣ ਆਇਆ, ਉਹ ਰਾਜੇ ਦੇ ਹਾਲਾਤ ਦੇਖ ਕੇ ਬੜਾ ਪਰੇਸ਼ਾਨ ਹੋਇਆ। ਰਾਜੇ ਨੇ ਸਾਰੀ ਗੱਲਬਾਤ ਦੱਸੀ। ਉਹ ਬੜੇ ਆਦਰ ਤੇ ਸਤਿਕਾਰ ਦੇ ਨਾਲ ਉਹਨਾਂ ਨੂੰ ਅੰਦਰ ਲੈ ਕੇ ਗਿਆ। ਉਹਨੇ ਉੱਥੇ ਉਹਨੂੰ ਬੜੇ ਪਿਆਰ ਨਾਲ, ਸਤਿਕਾਰ ਨਾਲ ਰੱਖਿਆ। ਉਹਨੇ ਕਿਹਾ, ਰਾਜਾ, ਮੈਂ ਤੇਰੇ ਚੰਗੇ ਸਮੇਂ 'ਚ ਜੇ ਤੇਰਾ ਮਿੱਤਰ ਆ ਨਾ, ਤਾਂ ਤੇਰੇ ਮਾੜੇ ਸਮੇਂ 'ਚ ਵੀ ਤੇਰੇ ਨਾਲ ਖੜ੍ਹਾਂ। ਇਹ ਤੇਰਾ ਘਰ ਏ ਤੇ ਤੇਰੀ ਧੀ ਦਾ ਘਰ ਏ, ਤੁਸੀਂ ਜਿੰਨਾ ਸਮਾਂ ਚਾਹੋ ਇੱਥੇ ਰਹਿ ਸਕਦੇ ਹੋ। ਹੁਣ ਰਾਜਾ ਜਿਹੜਾ ਸੀ, ਉਹ ਬੜਾ ਚੀਜ਼ਾਂ 'ਚ ਨਿਪੁੰਨ ਸੀ। ਰਾਜਾ ਸੇਠ ਦੇ ਨਾਲ ਉਹਦੇ ਕੰਮਕਾਰ ਦੇ ਵਿੱਚ ਲਿਖਤ ਪੜ੍ਹਤ 'ਚ ਕੰਮ ਉਹਦੇ ਨਾਲ ਕਰਾਉਂਦਾ। ਉਹਦੀ ਜਿਹੜੀ ਧੀ ਸੀ, ਉਹ ਕੰਮਕਾਰ ਦੇ ਵਿੱਚ ਵਿਅਸਤ ਰਹਿਣ ਲੱਗੀ। ਪਰ ਕਹਿੰਦੇ 10 ਕੁ ਦਿਨ ਹੀ ਲੰਘੇ ਸਨ ਕਿ ਉਹ ਸੇਠ ਦੀ ਜਿਹੜੀ ਪਤਨੀ ਸੀ ਨਾ, ਉਹਨੂੰ ਨਾ ਸੁੱਤੇ ਪਏ ਦੌਰੇ ਪੈਣ ਲੱਗੇ। ਕਹਿੰਦੇ ਜਿਵੇਂ ਸੁੱਤੇ ਪਏ ਰਹਿਣਾ ਤੇ ਕਈ ਵਾਰ ਉਹਨੇ ਅਜੀਬੋ ਗਰੀਬ ਹਰਕਤ ਕਰ ਦੇਣੀਆਂ ਕਰਨੀਆਂ। ਕਹਿੰਦੇ ਹੁਣ ਨਾ ਬੜੇ ਸਾਰੇ ਵੈਦ ਹਕੀਮ ਲੈ ਕੇ ਆਏ ਗਏ। ਵੈਦ ਹਕੀਮਾਂ ਨੇ ਕਿਹਾ ਵੀ ਤੇਰੀ ਜਿਹੜੀ ਪਤਨੀ ਏ, ਉਹਨੂੰ ਕਿਸੇ ਤਰ੍ਹਾਂ ਦਾ ਸਰੀਰਕ ਰੂਪ ਤੇ ਦੌਰੇ ਪੈਣ ਲੱਗ ਗਏ ਨੇ। ਕਹਿੰਦੇ ਉਹਨਾਂ ਬੜਾ ਇਲਾਜ ਕੀਤਾ, ਲਗਭਗ 1 ਮਹੀਨਾ ਇਲਾਜ ਕਰਦੇ ਰਹੇ, ਪਰ ਉਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਸੁਧਾਰ ਨਾ ਆਇਆ, ਕਿਉਂਕਿ ਇਸ ਤੋਂ ਪਹਿਲਾਂ ਉਹਨੂੰ ਕਦੀ ਇਹ ਬਿਮਾਰੀ ਹੈ ਹੀ ਨਹੀਂ ਸੀ, ਅਚਾਨਕ ਇਹ ਬਿਮਾਰੀ ਹੋਈ ਸੀ। ਕਹਿੰਦੇ ਉਹ ਬੜੇ ਜ਼ਿਆਦਾ ਪਰੇਸ਼ਾਨ ਰਹਿਣ ਲੱਗੇ। ਹਾਰ ਕੇ ਨਾ ਵੈਦ ਜਿਹੜਾ ਹੈ, ਉਹ ਵੱਖ-ਵੱਖ ਜਿਹੜਾ ਵੀ ਜੋਤਿਸ਼ ਤੇ ਐਵੇਂ ਪੰਡਤਾਂ ਨੂੰ ਆਪਣੇ ਘਰ ਲੈ ਕੇ ਤੇ ਆਉਣ ਲੱਗਾ। ਹੁਣ ਜੋਤਿਸ਼ ਤੇ ਜਿਹੜੇ ਪੰਡਤ ਸਨ, ਉਹ ਵੱਖ-ਵੱਖ ਟੇਵੇ ਲਾ ਕੇ ਕਹਿਣ ਲੱਗੇ ਵੀ ਦੇਖ ਵੀ ਤੇਰੇ ਘਰ ਨਾ ਕੋਈ ਐਸੀ ਮਨਹੂਸੀਅਤ ਆਈ ਏ ਜਿਹਨੇ ਤੇਰੇ ਘਰ ਦਾ ਸੁੱਖ ਚੈਨ ਛੀਨ ਲਿਆ। ਕਹਿੰਦੇ ਫਿਰ ਐਵੇਂ ਕਰ ਵੀ ਤੇਰੇ ਘਰ ਪਿਛਲੇ 1 ਮਹੀਨੇ 'ਚ ਜੋ ਵੀ ਆਇਆ ਨਾ, ਉਹੀ ਤੇਰੇ 'ਤੇ ਮਾੜਾ ਸਮਾਂ ਲੈ ਕੇ ਆਇਆ। ਜੇ ਤੂੰ ਉਹਨੂੰ ਘਰੋਂ ਕੱਢੇਗਾ ਤੇ ਤੇਰੀ ਪਤਨੀ ਬਚੇਗੀ, ਨਹੀਂ ਤੇ ਫਿਰ ਇਹਦੇ ਜਿਹੜੇ ਪ੍ਰਾਣ ਨੇ ਉਹ ਚਲੇ ਜਾਣਗੇ। ਹੁਣ ਉਹ ਸੇਠ ਵਿਚਾਰਾ ਡਰਦਾ ਨਾ ਤਾਂ ਉਹਨੂੰ ਕਹਿੰਦਾ ਤੇ ਨਾ ਹੀ ਉਹ ਹੁਣ ਸੋਚਦਾ ਵੀ ਕਿਵੇਂ ਇਹਨੂੰ ਕੱਢਾਂ, ਤੇ ਦੂਸਰਾ ਸੋਚਦਾ ਵੀ ਪਤਨੀ ਦੀ ਜਾਨ ਵੀ ਬਚਾਉਣੀ ਹੈ। ਹੁਣ ਹੌਲੀ ਹੌਲੀ ਉਸ ਘਰ ਦੇ ਜਿਹੜੇ ਕੰਮ ਕਰਦੇ ਸਨ, ਉਹਨਾਂ ਨੇ ਜਦੋਂ ਗੱਲ ਸੁਣੀ ਤੇ ਰਾਜੇ ਨੂੰ ਜਾ ਕੇ ਦੱਸੀ, ਉਹ ਰਾਜੇ ਦੇ ਕੰਨਾਂ 'ਚ ਵੀ ਪਈ।
ਰਾਜਾ ਨਾ ਅਗਲੇ ਦਿਨ ਸੇਠ ਦੇ ਕੋਲ ਆਇਆ। ਸੇਠ ਨੂੰ ਕਹਿੰਦਾ, ਸੇਠ ਵੀ ਦੇਖ ਵੀ ਅਸੀਂ ਨਾ ਤੇਰੀ ਪਤਨੀ ਦੇ ਜਿਹੜੇ ਪ੍ਰਾਣਾਂ ਦੇ ਜਿਹੜੇ ਵੈਰੀ ਨਹੀਂ ਹੈਗੇ, ਸਾਨੂੰ ਜੋ ਪਤਾ ਲੱਗਾ ਅਸੀਂ ਜਾਣਾ ਚਾਹੁੰਦੇ ਹਾਂ। ਸੇਠ ਮਜਬੂਰੀ ਵਸ ਉਹਨੂੰ ਇਹ ਵੀ ਨਹੀਂ ਆਖ ਸਕਿਆ ਵੀ ਰੁਕ ਜਾਓ। ਸੇਠ ਨੇ ਹੱਥ ਜੋੜੇ ਬਸ ਤੇ ਮੂੰਹੋਂ ਕੁਝ ਨਾ ਬੋਲਿਆ। ਰਾਜੇ ਨੇ ਕਿਹਾ ਵੀ ਤੂੰ ਸਾਡੇ ਲਈ ਬਹੁਤ ਕੀਤਾ। ਇੰਨਾ ਬੋਲ ਕੇ ਰਾਜਾ ਤੇ ਉਹਦੀ ਜਿਹੜੀ ਧੀ ਸੀ ਉਹ ਚਲੇ ਗਏ। ਤੁਰਦੇ ਤੁਰਦੇ ਨਾ ਅਗਾਂਹ ਜਾਂਦੇ ਨੇ। ਅਗਾਂਹ ਹੁਣ ਰਾਤ ਹੋ ਗਈ। ਇੱਕ ਰੁੱਖ ਦੇ ਥੱਲੇ ਹੀ ਬੈਠ ਜਾਂਦੇ ਨੇ। ਹੁਣ ਦੋਵਾਂ ਨੂੰ ਬੜੀ ਪਿਆਸ ਲੱਗੀ ਸੀ। ਉਹ ਕਹਿੰਦੀ, ਪਿਤਾ ਜੀ, ਕਿਤੋਂ ਪਾਣੀ ਮਿਲ ਸਕਦਾ? ਉਹ ਕਹਿੰਦੇ, ਧੀਏ, ਹੁਣ ਆਸ-ਪਾਸ ਤੇ ਜੰਗਲ ਏ, ਰਾਤ ਦਾ ਸਮਾਂ ਏ, ਆਪਾਂ ਇੱਥੇ ਹੀ ਬਿਤਾਉਂਦੇ ਹਾਂ, ਹੁਣ ਸਵੇਰ ਹੋਏਗੀ ਤੇ ਜਾਵਾਂਗੇ, ਫਿਰ ਪਾਣੀ ਜ਼ਰੂਰ ਪੀਆਂਗੇ। ਇੰਨੇ ਨੂੰ ਜਿਹੜੇ ਰਾਜੇ ਦੀ ਧੀ ਸੀ ਨਾ, ਉਹ ਸੋ ਜਾਂਦੀ। ਕਹਿੰਦੇ ਰਾਜੇ ਨੂੰ ਹੁਣ ਨੀਂਦ ਨਹੀਂ ਸੀ ਆਉਂਦੀ। ਇੰਨੇ ਨੂੰ ਨਾ ਉੱਤੇ ਇੱਕ ਬਗਲਾ ਤੇ ਉਹਦੀ ਘਰ ਵਾਲੀ ਉੱਤੇ ਬੈਠੇ ਸਨ। ਉਹ ਆਪਸ 'ਚ ਗੱਲਾਂ ਕਰਦੇ ਪਏ ਸਨ। ਕਹਿੰਦੇ, ਤੈਨੂੰ ਪਤਾ ਹੈ, ਆਹ ਰਾਜਾ ਏ ਤੇ ਇਹ ਨਾਲ ਉਹਦੀ ਧੀ ਏ, ਇਹਨਾਂ ਤੇ ਮਾੜਾ ਸਮਾਂ ਆਇਆ ਤੇ ਵੇਖ ਅੱਜ ਇਹ ਵੀ ਜੰਗਲਾਂ 'ਚ ਭਟਕਣ ਦੇ ਨੇ। ਉਹ ਕਹਿੰਦੀ ਵੀ ਜੇ ਮਾੜਾ ਸਮਾਂ ਆਇਆ ਤੇ ਫਿਰ ਚੰਗਾ ਕਦੋਂ ਆਏਗਾ? ਕਹਿੰਦੇ, ਚੰਗਾ ਸਮਾਂ ਤੇ ਹਜੇ ਨਹੀਂ ਆਉਂਦਾ, ਪਰ ਹਾਂ ਇੱਥੋਂ ਥੋੜ੍ਹੀ ਦੂਰ ਇੱਕ ਸੰਤ ਫਕੀਰ ਨੇ, ਜੇ ਉਹਨਾਂ ਕੋਲ ਚਲੇ ਜਾਣ ਤੇ ਉਹ ਹਰ ਸਮੱਸਿਆ ਦਾ ਹੱਲ ਦੱਸ ਸਕਦੇ ਨੇ। ਰਾਜੇ ਨੂੰ ਜਿਵੇਂ ਆਸ ਜਿਹੀ ਬੱਝ ਗਈ। ਰਾਜਾ ਨਾ ਹੁਣ ਇੰਤਜ਼ਾਰ ਕਰਨ ਲੱਗਾ, ਸਵੇਰ ਹੋਵੇ ਤੇ ਅੱਗੇ ਜਾ ਕੇ ਤੇ ਮੈਂ ਦੇਖ ਸਕਾਂ। ਰਾਜੇ ਨੂੰ ਲੱਗਾ ਵੀ ਇਹ ਜਿਹੜੇ ਪੰਛੀ ਨੇ ਇਹ ਮਨੁੱਖੀ ਆਵਾਜ਼ 'ਚ ਗੱਲ ਕਰਦੇ ਪਏ ਨੇ, ਇਹ ਵੀ ਕੋਈ ਪਰਮਾਤਮਾ ਦਾ ਹੀ ਸੰਕੇਤ ਹੈ। ਰਾਜਾ ਹੁਣ ਉਹ ਗੱਲ ਨੂੰ ਮਨ 'ਚ ਧਾਰ ਲਿਆ। ਪਰ ਜਿਵੇਂ ਅਗਲੇ ਰਾਜ ਪਹੁੰਚਿਆ ਨਾ, ਤੇ ਉਹ ਉਹਦੀ ਵੱਡੀ ਧੀ ਦਾ ਜਿਹੜਾ ਰਾਜ ਸੀ। ਰਾਜੇ ਨੇ ਸੋਚਿਆ ਵੀ ਚੱਲ ਇੱਥੇ ਆਏ ਹਾਂ, ਧੀ ਦੇ ਕੋਲ ਕੁਝ ਦਿਨ ਰਹਿ ਜਾਂਦੇ ਹਾਂ। ਕਹਿੰਦੇ ਜਿਵੇਂ ਹੀ ਗਏ, ਵੱਡੀ ਧੀ ਨੇ ਉਹਨਾਂ ਦੇ ਹਾਲਾਤ ਦੇਖ ਕੇ ਤੇ ਉਹਨਾਂ ਦੇ ਰਾਜਪਾਟ ਲੁੱਟਿਆ ਪਸੁੱਟਿਆ ਗਿਆ, ਇਹ ਸੁਣ ਕੇ ਬੜੀ ਦੁਖੀ ਹੋਈ। ਹੁਣ ਉਹ ਆਪਣੀ ਧੀ ਦੇ ਕੋਲ ਰਹਿਣ ਲੱਗੇ। ਪਰ ਜਿਵੇਂ ਹੀ ਰਾਤ ਹੋਈ, ਕੁਝ ਜਣੇ ਗੱਲਾਂ ਕਰਦੇ ਪਏ ਵੀ ਕਿ ਇਹ ਕਿਵੇਂ ਦਾ ਏ ਵੀ ਆਪਣਾ ਸਾਰਾ ਕੁਝ ਹਾਰ ਕੇ ਤੇ ਹੁਣ ਧੀ ਦੇ ਘਰ ਰਹਿਣ ਆ ਗਿਆ। ਰਾਜੇ ਨੂੰ ਇਹ ਗੱਲ ਬੜੀ ਅਜੀਬ ਲੱਗੀ। ਰਾਜਾ ਕਹਿੰਦਾ, ਇਸ ਤਰ੍ਹਾਂ ਤੇ ਮੇਰੀ ਧੀ ਦਾ ਜਿਹੜਾ ਮਾਨ ਸਨਮਾਨ ਏ ਉਸ ਨੂੰ ਵੀ ਹਾਨੀ ਪਹੁੰਚੇਗੀ। ਮੈਂ ਸਵੇਰੇ ਇੱਥੋਂ ਚਲਾ ਜਾਵਾਂਗਾ, ਪਰ ਜੇਕਰ ਆਪਣੀ ਧੀ ਨੂੰ ਦੱਸ ਕੇ ਜਾਵਾਂਗਾ ਤੇ ਉਹਨੇ ਤੇ ਜਾਣ ਨਹੀਂ ਦੇਣਾ। ਸਵੇਰ ਜਿਵੇਂ ਹੀ ਹੁੰਦੀ ਏ, ਅੰਮ੍ਰਿਤ ਵੇਲੇ ਆਪਣੀ ਧੀ ਨੂੰ ਲੈ ਕੇ ਚੁੱਪ ਚਪੀਤੇ ਉੱਥੋਂ ਚਲਾ ਜਾਂਦਾ। ਹੁਣ ਤੁਰਦੇ ਤੁਰਦੇ ਨਾ ਉਹ ਇੱਕ ਥਾਂ ਤੇ ਪਹੁੰਚਦੇ ਨੇ। ਕਹਿੰਦੇ ਉੱਥੇ ਨਾ ਆਸੇ-ਪਾਸੇ ਸੰਘਣਾ ਜੰਗਲ ਹੁੰਦਾ। ਕਹਿੰਦੇ ਪਸ਼ੂ ਪੰਛੀ ਐਵੇਂ ਦੇ ਹੁੰਦੇ ਨੇ ਵੀ ਦੇਖ ਕੇ ਡਰ ਲੱਗਦਾ। ਭੱਜਦੇ ਭੱਜਦੇ ਸਾਹੋ ਸਾਹੀ ਹੋਏ ਹੁੰਦੇ ਨੇ। ਉਹ ਜੰਗਲ ਦੇ ਵਿੱਚ ਨਾ ਇੱਕ ਬੜੀ ਵੱਡੀ ਕੁਟੀਆ ਬਣੀ ਹੁੰਦੀ ਹੈ। ਉਹ ਕੁਟੀਆ ਨੂੰ ਦੇਖ ਕੇ ਤੇ ਅੰਦਰ ਡਰਦੇ ਮਾਰੇ ਵੜ ਜਾਂਦੇ ਨੇ। ਅੰਦਰ ਦੇਖਦੇ ਵੀ ਇੱਕ ਸੰਤ ਫਕੀਰ ਬਹਿ ਕੇ ਤੇ ਨਾਮ ਜਪ ਰਹੇ ਨੇ।
ਹੁਣ ਉਹਨਾਂ ਦੋਹਾਂ ਨੂੰ ਸਾਹ ਆਉਂਦਾ ਵੀ ਏਡੇ ਸੰਘਣੇ ਜੰਗਲ 'ਚ ਪਸ਼ੂ ਪੰਛੀਆਂ ਦੇ ਵਿੱਚ ਕੋਈ ਮਨੁੱਖ ਵੀ ਮਿਲਿਆ। ਕਹਿੰਦੇ ਹੁਣ ਜਿਵੇਂ ਹੀ ਉਹ ਅੰਦਰ ਬਹਿੰਦੇ ਨੇ ਤੇ ਉਹ ਨਾ ਸੰਤ ਫਕੀਰ ਅੱਖਾਂ ਖੋਲ੍ਹਦੇ ਨੇ, ਹੱਥ ਨਾਲ ਇਸ਼ਾਰਾ ਕਰਦੇ ਨੇ, ਚੁੱਪ ਰਵੋ। ਉਹਨਾਂ ਨੂੰ ਪ੍ਰਸ਼ਾਦਾ ਪਾਣੀ ਖਾਣ ਲਈ ਇਸ਼ਾਰਾ ਕਰ ਦਿੰਦੇ ਨੇ, ਬਹਿ ਕੇ ਖਾਣ ਲੱਗ ਜਾਂਦੇ ਨੇ। ਕੁਝ ਸਮੇਂ ਬਾਅਦ ਕਹਿੰਦੇ, ਰਾਜਾ, ਤੇਰਾ ਜਿਹੜਾ ਰਾਜ ਪਾਟ ਲੁੱਟਿਆ ਗਿਆ, ਵੀ ਤੇਰੇ ਨਾਲ ਇੰਨਾ ਕੁਝ ਵਾਪਰਿਆ, ਤੈਨੂੰ ਰੋਜ਼ ਰਾਤ ਸੁਪਨਾ ਆਉਂਦਾ ਸੀ, ਇੱਕ ਬੀਬੀ ਆਉਂਦੀ ਸੀ, ਉਹ ਕਹਿੰਦੀ ਸੀ ਅੱਜ ਆਵਾਂ ਕਿ ਕੱਲ੍ਹ, ਅੱਜ ਆਵਾਂ ਕਿ ਕੱਲ੍ਹ। ਮੈਂ ਜਾਣਦਾ ਤੇਰੀ ਧੀ ਬੜੀ ਸਿਆਣੀ ਤੇ ਸਮਝਦਾਰ ਹੈ, ਤੂੰ ਆਪਣੀ ਧੀ ਤੋਂ ਪੁੱਛਿਆ ਤੇ ਤੇਰੀ ਧੀ ਨੇ ਤੈਨੂੰ ਕਿਹਾ ਵੀ ਅੱਜ ਆ ਜਾਣ। ਤੂੰ ਪਤਾ ਹੈ ਤੂੰ ਇਸ ਤੋਂ ਪੁੱਛਿਆ ਵੀ ਨਹੀਂ ਵੀ ਅੱਜ ਆਉਣ ਦਾ ਕੀ ਮਤਲਬ ਹੈ। ਅੱਜ ਦਾ ਮਤਲਬ ਸੀ ਵੀ ਤੇਰੇ ਜਿਹੜਾ ਹੁਣ ਸਮਾਂ ਚੱਲ ਰਿਹਾ ਜਵਾਨੀ ਵਿੱਚ ਆਵੇ, ਕੱਲ੍ਹ ਦਾ ਮਤਲਬ ਸੀ ਤੇਰਾ ਬੁਢਾਪਾ। ਅੱਜ ਤੇਰੇ ਤੇ ਮਾੜਾ ਸਮਾਂ ਆਇਆ, ਤੂੰ ਇਸ ਨੂੰ ਹੰਢਾ ਲਿਆ, ਇਹ ਮਾੜਾ ਸਮਾਂ ਲੰਘ ਵੀ ਜਾਏਗਾ, ਪਰ ਜੇਕਰ ਇਹ ਬੁਢਾਪੇ ਵਿੱਚ ਆਉਂਦਾ ਤਾਂ ਇੰਨੇ ਤੇਰੇ ਨੇ ਤੂੰ ਇੰਨਾ ਉਹਦੀ ਹਾਲਾਤ ਜਿਹੜੇ ਨੇ ਇੰਨਾ ਸਾਹਮਣਾ ਨਹੀਂ ਸੀ ਕਰ ਪਾਉਣਾ। ਹੁਣ ਸੰਤ ਫਕੀਰ ਕਹਿੰਦੇ, ਧੀਏ ਮੈਂ ਠੀਕ ਕਿਹਾ ਨਾ? ਉਹਨੇ ਕਿਹਾ, ਜੀ ਸੰਤ ਜੀ ਤੁਸੀਂ ਠੀਕ ਕਿਹਾ। ਕਹਿੰਦੇ ਤੇਰਾ ਜਿਹੜਾ ਮਾੜਾ ਸਮਾਂ ਸੀ ਉਹ ਕੁਝ ਦਿਨਾਂ ਦਾ ਸੀ ਤੇ ਉਹ ਤੇਰਾ ਮਾੜਾ ਸਮਾਂ ਜਾਣ ਵਾਲਾ। ਹੁਣ ਤੂੰ ਆਪਣੇ ਰਾਜ ਨੂੰ ਵਾਪਸ ਪਲਟ, ਪਰ ਇੱਕ ਗੱਲ ਯਾਦ ਰੱਖੀਂ, ਦਾਨ ਪੁੰਨ ਨੇ ਹੀ ਤੇਰੀ ਕਿਸਮਤ ਬਦਲਣੀ ਹੈ ਤੇ ਦਾਨ ਪੁੰਨ ਕਰਨਾ ਕਦੀ ਨਾ ਭੁੱਲੀਂ। ਉਹਨੇ ਕਿਹਾ, ਜੀ ਆਪਣੇ ਨਗਰ ਕਿਵੇਂ ਵਾਪਸ ਚਲਾ ਜਾਵਾਂ, ਉਹ ਤੇ ਰਾਜ ਪਹਿਲਾਂ ਹੀ ਕਿਸੇ ਦੇ ਹੇਠ ਹੈ। ਉਹਨਾਂ ਕਿਹਾ, ਤੇਰਾ ਜਿਹੜਾ ਸੈਨਾਪਤੀ ਹੈ ਨਾ, ਉਹ ਇੰਨਾ ਸਕਸ਼ਮ ਹੈ, ਇੰਨੇ ਜੋਗਾ ਹੈ ਵੀ ਸਾਰੀ ਪ੍ਰਜਾ ਨੂੰ, ਤੇਰੇ ਜਿੰਨੇ ਆਸੇ-ਪਾਸੇ ਮਿੱਤਰ ਦੋਸਤ ਨੇ ਸਭ ਨੂੰ ਇਕੱਠਾ ਕਰਕੇ ਉਹ ਰਾਜ ਪਾਟ ਦੁਬਾਰਾ ਲੈ ਲੇਗਾ, ਤੂੰ ਵਾਪਸ ਜਾ। ਰਾਜੇ ਕਈ ਦਿਨਾਂ ਦੀ ਯਾਤਰਾ ਕਰਕੇ ਲਗਭਗ ਮਹੀਨੇ ਦਾ ਸਮਾਂ ਤੈਅ ਕਰਕੇ ਵਾਪਸ ਪਹੁੰਚਦਾ। ਕਹਿੰਦੇ ਜਿਵੇਂ ਵਾਪਸ ਪਹੁੰਚਿਆ ਤੇ ਜਾਂਦਿਆਂ ਨੂੰ ਉਹਦੇ ਸੈਨਾਪਤੀ ਨੇ ਦੱਸਿਆ ਵੀ ਐਵੇਂ ਅਸੀਂ ਸਾਰੇ ਰਾਜਾਂ ਨੇ ਰਲ ਕੇ ਤੇ ਜਿਹੜਾ ਉਸ ਨੂੰ ਹਰਾ ਕੇ ਤੇ ਇੱਥੋਂ ਭਜਾ ਦਿੱਤਾ। ਕਹਿੰਦੇ ਰਾਜਾ, ਹੁਣ ਤੋਂ ਇੱਕ ਗੱਲ ਹਮੇਸ਼ਾ ਯਾਦ ਰੱਖਣੀ, ਹਰੇਕ ਚੀਜ਼ ਮੁਸੀਬਤ ਆਉਣ ਤੋਂ ਪਹਿਲਾਂ ਮੁਸੀਬਤ ਦੀ ਤਿਆਰੀ ਜੋ ਰੱਖਦਾ ਉਹੀ ਸਿਆਣਾ ਤੇ ਸੂਝਵਾਨ ਹੁੰਦਾ। ਕਹਿੰਦੇ ਉਹਨੇ ਰਾਜੇ ਨੂੰ ਦੁਬਾਰਾ ਰਾਜਪਾਟ ਮਿਲ ਗਿਆ। ਰਾਜੇ ਨੇ ਫਿਰ ਉਸ ਸੈਨਾਪਤੀ ਦੇ ਨਾਲ ਆਪਣੀ ਧੀ ਦਾ ਕਾਰਜ ਰਚਾ ਦਿੱਤਾ। ਕਹਿੰਦੇ ਹੁਣ ਨਾ ਹਰ ਪਾਸੇ ਅਮਨ ਤੇ ਸ਼ਾਂਤੀ ਸੀ। ਰਾਜਾ ਸਭ ਨੂੰ ਦੱਸਣ ਲੱਗਾ ਵੀ ਹਰ ਮਨੁੱਖ ਦੇ ਜਿਹੜੀ ਜ਼ਿੰਦਗੀ ਏ ਉਹ 'ਚ ਚੰਗਾ ਤੇ ਮਾੜਾ ਸਮਾਂ ਆਉਂਦਾ, ਪਰ ਜੇਕਰ ਤੁਸੀਂ ਮਾੜੇ ਸਮੇਂ ਤੋਂ ਬਚਣਾ ਚਾਹੁੰਦੇ ਹੋ ਤਾਂ ਜ਼ਿੰਦਗੀ 'ਚ ਹਮੇਸ਼ਾ ਦਾਨ ਪੁੰਨ ਕਰੋ, ਅਸੀਸਾਂ ਇਕੱਠੀਆਂ ਕਰੋ। ਲੋਕਾਂ ਦੇ ਝੋਲੀ 'ਚ ਜਿਹੜੀ ਆਪਾਂ ਦੁਆਵਾਂ ਪਾਈਏ ਤੇ ਉਹ ਉਲਟਾ ਆਪਾਂ ਨੂੰ ਦੁਆਵਾਂ ਦੇਣ, ਫਿਰ ਐਵੇਂ ਦੇ ਮਨੁੱਖ ਘਰ ਕਦੇ ਕਲਾ ਕਲੇਸ਼ ਨਹੀਂ ਆਉਂਦਾ। ਜਿਹੜੇ ਮਨੁੱਖ ਦੇ ਘਰ ਕਲਾ ਕਲੇਸ਼ ਹੈ ਨਾ, ਉਹ ਬਰਕਤ ਵੀ ਖਾਧੀ ਜਾਂਦੀ ਏ ਤੇ ਘਰ ਮੁਸੀਬਤਾਂ ਦੇ ਪਹਾੜ ਵੀ ਟੁੱਟਦੇ ਨੇ।
ਕਹਿੰਦੇ ਫਿਰ ਰਾਜੇ ਨੇ ਹੁਣ ਹਰ ਪਾਸੇ ਆਪਣੇ ਜਿਹੜਾ ਦਾਨ ਪੁੰਨ ਧਰਮ ਦਾ ਨਾਅਰਾ ਦੇਣ ਲੱਗਾ। ਹੁਣ ਦੇਖਦੇ ਹੀ ਦੇਖਦੇ ਉਹਦੇ ਰਾਜ 'ਚ ਅਮਨ ਤੇ ਸ਼ਾਂਤੀ ਸੀ। ਹੁਣ ਇੱਥੋਂ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਕਿ ਚੰਗਾ ਤੇ ਮਾੜਾ ਸਮਾਂ ਇਹ ਸਿੱਕੇ ਦੇ ਦੋ ਪਹਿਲੂ ਨੇ। ਜੇ ਅੱਜ ਚੰਗਾ ਹੈ ਤੇ ਮਾੜਾ ਵੀ ਆਏਗਾ, ਜੇ ਮਾੜਾ ਹੈ ਤੇ ਚੰਗਾ ਵੀ ਆਏਗਾ। ਉਸ ਲਈ ਹੌਸਲਾ ਬਣਾ ਕੇ ਰੱਖਣਾ ਚਾਹੀਦਾ ਤੇ ਮਾੜੇ ਸਮੇਂ ਤੋਂ ਬਚਣ ਲਈ ਪਹਿਲਾਂ ਤੋਂ ਤਿਆਰੀ ਕਰਕੇ ਰੱਖਣੀ ਚਾਹੀਦੀ ਹੈ। ਜੋ ਐਵੇਂ ਤਿਆਰੀ ਕਰਕੇ ਰੱਖਦਾ ਫਿਰ ਔਖਾ ਨਹੀਂ ਹੁੰਦਾ। ਦੂਜੀ ਗੱਲ, ਸੰਤ ਫਕੀਰਾਂ ਦੀ ਸੰਗਤ ਕਰਨੀ ਚਾਹੀਦੀ। ਜੋ ਸੰਤ ਫਕੀਰ ਨੇ ਉਹ ਆਪਾਂ ਨੂੰ ਜੁਗ ਜੁਗਤ ਦੱਸਦੇ ਨੇ, ਬਚਨ ਕਰਦੇ ਨੇ, ਉਸ 'ਤੇ ਹਮੇਸ਼ਾ ਅਮਲ ਕਰਨਾ ਚਾਹੀਦਾ। ਉਹ ਆਪਾਂ ਨੂੰ ਜਦੋਂ ਜੁਗਤ 'ਤੇ ਅਮਲ ਕਰਦੇ ਹਾਂ ਤਾਂ ਔਖੇ ਤੋਂ ਔਖੇ ਸਮੇਂ 'ਚ ਆਪਾਂ ਬੜੀ